ਅਸੀਂ ਅੱਜ ਦਾ ਖੇਡ ਮੇਲਾ ਕਰਵਾ ਰਹੇ ਹਾਂ। ਚੱਲ ਭਾਈ, ਇਹ ਪਰਲਾ ਬੋਲ। ਚਿੜੀ ਬੈਸ ਕਬਾੜੀਆ, ਲਾਡੀ ਕਬਾੜੀਆ, ਪਹਿਲਵਾਨ ਚੂੜ ਸਿੰਘ ਜੀ ਰੁੜਕੀ ਮੁਗਲਾਂ, ਜੀਤੀ ਦੇ ਜੋਰਾ USA ਬਾਈ ਸਿੰਘ ਜੀ ਹੇੜੀਆਂ, ਜਰਨੈਲ ਸਿੰਘ ਹੇੜੀਆਂ, ਤੀਰਥ ਯੂਕੇ, ਜਰਨੈਲ ਸਿੰਘ ਹੇੜੀਆਂ, ਤੀਰਥ ਯੂਕੇ, ਜੋਗਾ ਸਿੰਘ ਬਿਹਾਲਾ ਕੈਨੇਡਾ, ਜੋਗਾ ਸਿੰਘ ਬਿਹਾਲਾ ਕੈਨੇਡਾ। ਅੱਪਾ, ਲਓ ਜੀ, ਫੇਰ ਸੁਣੋ ਗੱਡੀ ਦਾ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ। ਉੱਡਦੀ ਧੂੜ ਦਿਸੇ ਗੱਡੀ, ਯਾਰ ਦੀ ਨਜ਼ਰ ਨਾ ਆਵੇ। ਸਮਾਂ ਕਰ ਗਿਆ ਜੀ 43 ਸੈਕਿੰਡ 47 ਪੁਆਇੰਟ ਦਾ ਸਮਾਂ ਜੀ।